ਬੈਡਰੂਮ ਵਿੱਚ ਕਦੇ ਵੀ ਨਾ ਕਰੋ ਇਹ ਬਾਰਾਂ ਗਲਤੀਆਂ, ਨਹੀਂ ਤਾਂ ਹੋ ਜਾਓਗੇ ਕੰਗਾਲ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਦੋਸਤੋ, ਬੈਡਰੂਮ ਵੀ ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੁੰਦਾ ਹੈ। ਕੰਮ ਤੋਂ ਥੱਕ ਕੇ ਘਰ ਆ ਕੇ ਬੈੱਡ 'ਤੇ ਲੇਟਦੇ ਹੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਘਰ ਦਾ ਜ਼ਿਆਦਾਤਰ ਸਮਾਂ ਇੱਥੇ ਹੀ ਬੀਤਦਾ ਹੈ। ਕਈ ਵਾਰ ਬੈੱਡ 'ਤੇ ਹੀ ਅਸੀਂ ਚਾਹ ਪੀਂਦੇ ਹਾਂ ਅਤੇ ਬੈੱਡ 'ਤੇ ਹੀ ਖਾਣਾ ਖਾਂਦੇ ਹਾਂ। ਜਾਣੋ ਅਣਜਾਣੇ ਵਿੱਚ ਅਸੀਂ ਕਈ ਅਜਿਹੇ ਕੰਮ ਕਰਨ ਲੱਗ ਜਾਂਦੇ ਹਾਂ, ਜਿਸ ਕਾਰਨ ਸਾਡੀ ਜ਼ਿੰਦਗੀ ਵਿੱਚ ਸਮੱਸਿਆਵਾਂ ਆ ਜਾਂਦੀਆਂ ਹਨ। ਇਹਨਾਂ ਗਲਤੀਆਂ ਕਾਰਨ ਘਰ ਵਿੱਚ ਲੜਾਈਆਂ ਝਗੜਾ ਹੋਣਾ ਲਾਜ਼ਮੀ ਹੈ। ਇਸ ਦੇ ਨਾਲ ਹੀ ਆਰਥਿਕ ਤੰਗੀ ਆਉਣੀ ਸ਼ੁਰੂ ਹੋ ਜਾਂਦੀ ਹੈ। Vastushaster ਵਿੱਚ ਕਈ ਅਜਿਹੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਗਲਤੀ ਨਾਲ ਵੀ ਬੈਡਰੂਮ ਵਿੱਚ ਨਹੀਂ ਕਰਨਾ ਚਾਹੀਦਾ ਹੈ। ਠੀਕ ਹੈ, ਅੱਜ ਆਪਾਂ ਇਹਨਾਂ ਗਲਤੀਆਂ ਦੀ ਤੁਹਾਨੂੰ ਦੱਸਾਂਗੇ ਅਤੇ ਤੁਹਾਡੇ ਤੋਂ ਜਿੰਨਾ ਵੀ ਤੁਹਾਨੂੰ ਹੋ ਸਕੇ ਤੁਸੀਂ ਇਹਨਾਂ ਤੋਂ ਬਚਣਾ ਹੈ। ਠੀਕ ਹੈ, ਅਤੇ ਇਹ ਗਲਤੀਆਂ ਨੂੰ ਨਾ ਵਾਰ-ਵਾਰ ਕਰਨਾ। ਅਤੇ ਤੰਗੀ ਦੇ ਨਾਲ ਨਾਲ ਰਾਤਾਂ ਦੀ ਨੀਂਦ ਵੀ ਉੱਡ ਜਾਂਦੀ ਹੈ। ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਸਭ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੋਸਤੋ, ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਇਸ ਨੂੰ ਅੰਤ ਤੱਕ ਜ਼ਰੂਰ ਦੇਖੋ ਅਤੇ ਜੇ ਵਧੀਆ ਲੱਗੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ। ਵਾਸਤੂ ਅਨੁਸਾਰ ਬੈੱਡ 'ਤੇ ਬੈਠ ਕੇ ਖਾਣਾ ਖਾਣ ਸਭ ਤੋਂ ਬੁਰੀ ਆਦਤ ਹੈ। ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਗੁੱਸੇ ਹੋ ਜਾਂਦੀ ਹੈ ਅਤੇ ਘਰ ਵਿੱਚ ਪੈਸੇ ਦੀ ਤੰਗੀ ਆਉਣ ਲੱਗ ਜਾਂਦੀ ਹੈ। ਬੈੱਡ 'ਤੇ ਖਾਣੇ ਦੇ ਤਿਣਕੇ ਰਹਿ ਜਾਣ ਕਾਰਨ ਰਾਤ ਨੂੰ ਬੁਰੇ ਸੁਪਨੇ ਆਉਂਦੇ ਹਨ ਅਤੇ ਅੱਧੀ ਰਾਤ ਨੂੰ ਨੀਂਦ ਖੁੱਲ੍ਹ ਜਾਂਦੀ ਹੈ। ਕੁਝ ਲੋਕ ਅਕਸਰ ਬੈੱਡ ਦੇ ਕੋਲ ਸਾਈਡ ਟੇਬਲ 'ਤੇ ਚਾਹ, ਕੌਫੀ ਅਤੇ ਭੋਜਨ ਦੇ ਜੂਠੇ ਕੱਪ ਰੱਖਦੇ ਹਨ। ਇਸ ਕਾਰਨ ਨਕਾਰਾਤਮਕ ਊਰਜਾ ਦੇ ਨਾਲ ਗਰੀਬੀ ਵੀ ਆਉਣ ਲੱਗਦੀ ਹੈ। ਜੂਠੇ ਭਾਂਡਿਆਂ ਨੂੰ ਕਦੇ ਵੀ ਬੈੱਡ ਜਾਂ ਕਮਰੇ ਵਿੱਚ ਨਹੀਂ ਛੱਡਣਾ ਚਾਹੀਦਾ। ਸਭ ਤੋਂ ਵਧੀਆ ਹੈ ਕਿ ਰਾਤ ਨੂੰ ਸਾਰੇ ਜੂਠੇ ਬਰਤਨ ਸਾਫ਼ ਕਰਕੇ ਹੀ ਸੌਵੋ। ਠੀਕ ਹੈ, ਅਤੇ ਜੇ ਤੁਸੀਂ ਪਾਣੀ ਰੱਖਣਾ ਹੈ ਤਾਂ ਵਧੀਆ ਮਤਲਬ ਕਿਸੇ ਗੜਵੀ ਵਿੱਚ ਰੱਖ ਸਕਦੇ ਹੋ ਅਤੇ ਜਦੋਂ ਤੁਸੀਂ ਪਾਣੀ ਪੀਓ ਤਾਂ ਉਹਦੇ ਵਿੱਚ ਮਾੜਾ ਜਿਹਾ ਪਾਣੀ ਪਾ ਕੇ ਤੁਸੀਂ ਗਲਾਸ ਨੂੰ ਹੰਕਾਲ ਕੇ ਕੀ ਰੱਖ ਸਕਦੇ ਹੋ ਅਤੇ ਜਦੋਂ ਰਾਤ ਨੂੰ ਪੀਣਾ ਹੋਵੇ ਗਲਾਸ 'ਚ ਪਾ ਕੇ ਅਤੇ ਉਹਨੂੰ ਮਾੜਾ ਜਿਹਾ ਪਾ ਕੇ ਤੁਸੀਂ ਕਿਤੇ ਵੀ ਡੋਲ੍ਹ ਸਕਦੇ ਹੋ, ਭਾਵੇਂ ਕਮਰੇ ਵਿੱਚ ਵੀ। ਠੀਕ ਹੈ, ਅਤੇ ਬੈਡਰੂਮ ਵਿੱਚ ਲਾਈਟ ਨੂੰ ਕਦੇ ਵੀ ਬੈੱਡ ਦੇ ਸਿਰਹਾਣੇ ਵਾਲੀ ਦੀਵਾਰ 'ਤੇ ਨਹੀਂ ਲਗਾਉਣਾ ਚਾਹੀਦਾ। ਲਾਈਟ ਨੂੰ ਹਮੇਸ਼ਾ ਬੈੱਡ ਦੇ ਉਲਟ ਵਾਲੀ ਦੀਵਾਰ 'ਤੇ ਲਗਾਉਣਾ ਚਾਹੀਦਾ ਹੈ। ਕਮਰੇ ਵਿੱਚ ਦੱਖਣ ਵੱਲ ਕਿਸੇ ਵੀ ਲਾਈਟ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ। ਬੈੱਡ 'ਤੇ ਸਿਰਹਾਣੇ ਦੇ ਹੇਠਾਂ ਅਖਬਾਰ ਜਾਂ ਕਿਤਾਬ ਵਰਗੀ ਕੋਈ ਵੀ ਨਹੀਂ ਰੱਖਣੀ ਚਾਹੀਦੀ। ਇਸ ਕਾਰਨ ਘਰ ਵਿੱਚ ਨਕਾਰਾਤਮਕ ਊਰਜਾ ਆਉਣ ਲੱਗਦੀ ਹੈ, ਜਿਸ ਦਾ ਅਸਰ ਜ਼ਿੰਦਗੀ 'ਤੇ ਸਿੱਧਾ ਅਸਰ ਪੈਂਦਾ ਹੈ। ਇਸ ਦੇ ਨਾਲ ਹੀ ਤਰੱਕੀ ਦੇ ਰਾਹ ਵੀ ਮੁਸੀਬਤਾਂ ਆਉਂਦੀਆਂ ਹਨ। ਠੀਕ ਹੈ, ਕਿ ਜਿਹੜੀ ਕੋਈ ਵੀ ਅਖਬਾਰ ਅਖਬੂਰ ਹੈ, ਆਪਦੇ ਬਾਹਰ ਟੇਬਲ 'ਤੇ ਰੱਖ ਸਕਦੇ ਹੋ, ਬੈੱਡ ਜਿੱਧਰ ਡਰਾਇੰਗ ਰੂਮ ਹੈ ਉੱਧਰ ਰੱਖ ਸਕਦੇ ਹੋ ਅਤੇ ਬਟ ਆਪਦੇ ਸਿਰਹਾਣੇ ਥੱਲੇ ਨਾ ਰੱਖਿਓ। ਵੈਸੇ ਆਪਦੇ ਟੇਬਲ 'ਤੇ ਕੋਲ ਜਾਂ ਕਿਤੇ ਵੀ ਤੁਸੀਂ ਰੱਖ ਸਕਦੇ ਹੋ। ਜ਼ਿਆਦਾਤਰ ਲੋਕ ਬੈਡਰੂਮ 'ਚ ਡਰੈਸਿੰਗ ਟੇਬਲ ਰੱਖਦੇ ਹਨ। ਇਸ ਵਿੱਚ ਸ਼ੀਸ਼ੇ ਦੀ ਮੌਜੂਦਗੀ ਕਾਰਨ ਬੈੱਡ 'ਤੇ ਪ੍ਰਤੀਬਿੰਬ ਸ਼ੀਸ਼ੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ ਹੈ। ਇਸ ਕਾਰਨ ਵਸਤੂ ਦੋਸ਼ ਲੱਗ ਜਾਂਦਾ ਹੈ। ਸ਼ੀਸ਼ਾ ਬੈਡਰੂਮ ਵਿੱਚ ਨਹੀਂ ਲਗਾਉਣਾ ਚਾਹੀਦਾ। ਬੈਡਰੂਮ ਵਾਲੇ ਕਮਰੇ ਵਿੱਚ ਗਲਤੀ ਨਾਲ ਵੀ ਹਮਲਾਵਰ ਜਾਨਵਰਾਂ ਜਾਂ ਜੀਵ ਜੰਤੂਆਂ ਦੀਆਂ ਤਸਵੀਰਾਂ ਆਦਿ, ਗੁੱਸੇ ਵਾਲੀ ਸਥਿਤੀ ਵਿੱਚ ਦੇਵੀ ਦੇਵਤਿਆਂ ਦੀ ਕੋਈ ਤਸਵੀਰ ਜਾਂ ਮੂਰਤੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਪੂਜਾ ਰੂਮ ਵਿੱਚ ਰੱਖ ਸਕਦੇ ਹੋ, ਲੌਬੀ ਵਿੱਚ ਕੋਈ ਵਧੀਆ ਲਗਾ ਸਕਦੇ ਹੋ, ਬਟ ਆਪਦੇ ਬੈਡਰੂਮ ਦੀ ਪੂਜਾ ਘਰ ਪੂਜਾ ਸਥਾਨ 'ਤੇ ਨਹੀਂ ਬਣਾਉਣਾ ਚਾਹੀਦਾ। ਵਸਤੂ ਵਿੱਚ ਇਸ ਨੂੰ ਬਹੁਤ ਗਲਤ ਮੰਨਿਆ ਗਿਆ ਹੈ, ਠੀਕ ਹੈ। ਤੁਸੀਂ ਆਪਦੇ, ਕਈ ਲੋਕ ਹੁੰਦੇ ਨੇ ਆਪਦੇ ਰੱਖ ਸਕਦੇ ਨੇ, ਬਟ ਤੁਸੀਂ ਜੇ ਤੁਹਾਡੇ ਕੋਲ ਸਪੇਸ ਘੱਟ ਹੈ ਤਾਂ ਤੁਸੀਂ ਕਿਚਨ ਦੇ ਨਾਲ ਥੋੜ੍ਹਾ ਜਿਹਾ ਏਰੀਆ ਉਹਦਾ ਅੱਡ ਬਣਾ ਸਕਦੇ ਹੋ ਜਾਂ ਲੋਬੀ 'ਚ। ਜੇਕਰ ਬੈਡਰੂਮ 'ਚ ਦਰਪਣ ਜਾਂ ਸ਼ੀਸ਼ਾ ਲੱਗਾ ਹੋਵੇ ਤਾਂ ਧਿਆਨ ਰੱਖੋ ਕਿ ਉਹ ਬੈੱਡ ਦੇ ਸਾਹਮਣੇ ਨਾ ਹੋਵੇ। ਪੂਰਵਜਾਂ ਦੀਆਂ ਤਸਵੀਰਾਂ ਨੂੰ ਗਲਤੀ ਨਾਲ ਵੀ ਬੈਡਰੂਮ ਦੀਆਂ ਕੰਧਾਂ 'ਤੇ ਨਹੀਂ ਲਾਉਣਾ ਚਾਹੀਦਾ, ਠੀਕ ਹੈ। ਅਤੇ ਪੂਰਵਜਾਂ ਦੀਆਂ ਤਸਵੀਰਾਂ ਨੂੰ ਗਲਤੀ ਨਾਲ ਵੀ ਬੈਡਰੂਮ 'ਤੇ ਸਿਰਹਾਣੇ ਵਾਲੀ ਕੰਧ 'ਤੇ ਵੀ ਨਹੀਂ ਟੰਗਣਾ ਚਾਹੀਦਾ, ਠੀਕ ਹੈ। ਜੇਕਰ ਬੈਡਰੂਮ 'ਚ ਕੋਈ ਵੀ ਧਾਰਮਿਕ ਪੁਸਤਕ ਜਿਵੇਂ ਚਾਲੀਸਾ ਜਾਂ ਧਾਰਮਿਕ ਗ੍ਰੰਥ ਪੁਸਤਕ ਰੱਖੀ ਹੋਈ ਹੈ ਤਾਂ ਉਸ ਨੂੰ ਤੁਰੰਤ ਆਪਣੇ ਬੈਡਰੂਮ ਵਿੱਚੋਂ ਹਟਾ ਦਿਓ। ਇਹ ਗਲਤੀ ਕਦੇ ਵੀ ਨਾ ਕਰਿਓ, ਬਹੁਤ ਪਾਪ ਲੱਗਦਾ ਹੈ, ਤੁਹਾਡੇ ਪੱਲੇ ਕੱਖ ਨਹੀਂ ਰਹੇਗਾ ਜੇ ਤੁਸੀਂ ਇਹ ਗਲਤੀ ਕਰਤੀ ਤਾਂ, ਕਿ ਬੈਡਰੂਮ ਵਿੱਚ ਪੁਸਤਕ ਜਾਂ ਮਤਲਬ, ਠੀਕ ਹੈ, ਇਹਨੂੰ ਤੁਸੀਂ ਪੂਜਾ ਰੂਮ ਵਿੱਚ ਹੀ ਰੱਖ ਸਕਦੇ ਹੋ ਜਾਂ ਕੋਈ ਅਲੱਗ ਟਰੰਕ ਵਗੈਰਾ ਲਗਾ ਕੇ ਜਿਹਨੂੰ ਨਾ ਹੋਵੇ ਜੂਠ ਮੀਠ ਲੱਗਣੀ। ਗੰਦੇ ਕੱਪੜੇ, ਜੁੱਤੀਆਂ ਅਤੇ ਝਾੜੂ ਵਰਗੀਆਂ ਚੀਜ਼ਾਂ ਕਦੇ ਵੀ ਬੈਡਰੂਮ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਨਾਲ ਹੀ ਬੈੱਡ ਦੇ ਹੇਠਾਂ ਝਾੜੂ, ਕੂੜਾ ਕਬਾੜ ਵੀ ਨਾ ਰੱਖੋ। ਬਦਕਿਸਮਤੀ ਤੋਂ ਬਚਣਾ ਚਾਹੁੰਦੇ ਹੋ ਤਾਂ ਗਲਤੀ ਨਾਲ ਵੀ ਨਾ ਕਰੋ ਇਹ ਕੰਮ। ਬੈਡਰੂਮ 'ਚ ਪੰਜ ਚੀਜ਼ਾਂ ਜ਼ਰੂਰ ਰੱਖੋ। ਵਿਆਹੇ ਲੋਕਾਂ ਨੂੰ ਆਪਣੇ ਬੈਡਰੂਮ 'ਚ ਲਵ ਬਰਡਸ ਦੀ ਤਸਵੀਰ ਰੱਖਣੀ ਚਾਹੀਦੀ ਹੈ। ਵਸਤੂ ਵਿੱਚ ਇਸ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਕਪਲ ਇੱਕ ਦੂਜੇ ਲਈ ਪਿਆਰ ਮਹਿਸੂਸ ਕਰਨਗੇ। ਇਹ ਤਸਵੀਰ ਪਿਆਰ ਦੀ ਪ੍ਰਤੀਕ ਹੈ ਅਤੇ ਇਸ ਨੂੰ ਬੈਡਰੂਮ ਵਿੱਚ ਰੱਖਣ ਨਾਲ ਕਪਲ ਵਿੱਚ ਬਹੁਤ ਪਿਆਰ ਸਤਿਕਾਰ ਆਪਸ ਵਿੱਚ ਵੱਧਦਾ ਹੈ, ਠੀਕ ਹੈ। ਇਹ ਤਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਭਾਵੇਂ ਆਪਣੀ ਹੀ ਕੋਈ ਮੈਰਿਜ ਵਗੈਰਾ ਦੀ ਤਸਵੀਰ ਆਪਦੇ ਬੈਡਰੂਮ ਵਿੱਚ ਲਗਾ ਸਕਦੇ ਹੋ ਅਤੇ ਬਹੁਤ ਆਸਾਨੀ ਨਾਲ।
ਠੀਕ ਹੈ। ਅਕਸਰ ਲੋਕ ਆਪਣੇ ਬੈਡਰੂਮ ਨੂੰ ਸਜਾਉਣ ਲਈ ਕੁਝ ਫੁੱਲ ਰੱਖਦੇ ਹਨ। ਘਰ ਆਪਣੇ ਬੈਡਰੂਮ 'ਚ ਕਦੇ ਵੀ ਮੁਰਝਾਏ ਅਤੇ ਕੰਡੇਦਾਰ ਫੁੱਲ ਨਹੀਂ ਰੱਖਣੇ ਚਾਹੀਦੇ। ਅਜਿਹਾ ਕਰਨ ਨਾਲ ਪਤੀ ਪਤਨੀ ਵਿੱਚ ਤਣਾਅ ਵੱਧਦਾ ਹੈ। ਵਾਸਤੂ ਅਨੁਸਾਰ ਬੈਡਰੂਮ 'ਚ ਹਮੇਸ਼ਾ ਤਾਜ਼ੇ ਅਤੇ ਖਿੜੇ ਫੁੱਲ ਰੱਖਣੇ ਚਾਹੀਦੇ ਹਨ। ਕਪਲਾਂ ਵਿੱਚ ਹਮੇਸ਼ਾ ਪਿਆਰ ਵੱਧਦਾ ਰਹਿੰਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਬੈਡਰੂਮ 'ਚ ਮਨੀ ਪਲਾਂਟ ਰੱਖਣਾ ਕਪਲ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ? ਵਾਸਤੂ ਅਨੁਸਾਰ ਬੈਡਰੂਮ ਵਿੱਚ ਮਨੀ ਪਲਾਂਟ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਸ਼ੁੱਕਰ ਦਾ ਪ੍ਰਤੀਕ ਹੁੰਦਾ ਹੈ। ਇਸ ਕਰਕੇ ਇਹਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਅਤੇ ਬਹੁਤ ਹੀ ਵਧੀਆ ਹੈ ਜਿਹੜੇ ਲੋਕ ਰੱਖਦੇ ਨੇ ਜਾਂ ਰੱਖਣੇ ਚਾਹੀਦੇ ਹਨ। ਅਤੇ ਤੁਸੀਂ ਤੁਹਾਨੂੰ ਪਲਾਂਟ ਤਾਂ ਇੱਕ ਜ਼ਰੂਰ ਰੱਖਣਾ ਚਾਹੀਦਾ, ਭਾਵੇਂ ਆਪਦੇ ਕਿਸੇ ਵੀ ਕੋਨੇ 'ਤੇ ਰੱਖ ਦਿਓ ਮਨੀ ਪਲਾਂਟ ਬੈਡਰੂਮ ਦੇ ਵਿੱਚ। ਅਤੇ ਇਹ ਸਾਰੀਆਂ, ਠੀਕ ਹੈ, ਤਿੰਨ ਚੀਜ਼ਾਂ ਹੋ ਗਈਆਂ। ਅੱਗੇ ਆਪਣੇ ਕੋਲ ਹੈਗੀ ਹੈ ਕਿ ਆਪਾਂ ਕਿਸ ਚੀਜ਼ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਹੈ। ਠੀਕ ਹੈ, ਚੌਥੀ ਅਤੇ ਪੰਜਵੀਂ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜੀ। ਇਸ ਨਾਲ ਪਤੀ ਪਤਨੀ ਦਾ ਰਿਸ਼ਤਾ ਮਿੱਠਾ ਹੋ ਜਾਂਦਾ ਹੈ ਅਤੇ ਉਹਨਾਂ ਦਾ ਵਿਚਕਾਰ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਅਤੇ ਆਪਣੇ ਜੀਵਨ ਸਾਥੀ ਦਾ ਨੇਮ ਦਾ ਪਹਿਲਾ ਅੱਖਰ ਕਮੈਂਟ ਵਿੱਚ ਜ਼ਰੂਰ ਦੱਸਿਓ। ਨਵੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜੇ ਵੀਡੀਓ ਅੱਗੇ ਵੇਖਣੀ ਚਾਹੁੰਦੇ ਹੋ ਹੋਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।